لے وی، اج مینوں لگدا وی پہلی وار آ وی سویرے 6 وجے ساڈا ولاگ شروع ہویا، نہیں تاں دوپہرے 3 وجے شروع ہوندا ہوندا۔ لو وی، ست سری اکال ساریاں نوں۔ اج ہے جی 19 تریک، 11واں مہینہ 2025۔ ٹائم ہو گیا سویرے 6 وج کے 42 منٹ۔ اٹھ تے ویسے اسیں، میں پہلاں دا ای گیا، پر ولاگ تھوڑا لیٹ شروع کیتا۔ اگوں جانا نا تھلے آپاں نا، ایدھروں جانا مینوں لگدا۔ ہیں؟ اگوں جانا، پکی گل آ؟ ہاں۔ لو جی، اسیں چلے آں سبزی منਡੀ وڈی۔ ایہہ تھوڑا جیہا سامان رہ گیا کل لیاؤن والا۔ سامان اسیں چلے آں لین۔ اج میرے نال پہلی وار آ وی اج میرے نال اج میرا ویر۔ ست سری اکال جناب۔
ست سری اکال جی، کی حال نیں ساریاں دے؟
حال بہت ودھیا جی۔ چلو تہانوں ملدے آں ہن اسیں منڈی چ، ذرا سامان لے لئیے، فیر تہاڈے نال کردے آں گل۔ تے دن چڑھ گیا بہت ودھیا، پرماتما دا شکر آ وی رات بہت ودھیا بتیت ہو گئی تے ہن دن وی چنگا لنگھ جے۔ تے اسیں ایہی ارداس کردے آں وی ساریاں واسطے پرماتما ودھیا توں ودھیا دن لے کے آوے سارے، ہے نا۔ چلو، سویرے سویرے ویسے مزہ آؤندا۔ اک مینوں رات نوں تے اک مینوں سویرے سویرے نا گڈی چلاؤن دا مزہ بہت۔ رات نوں تے مینوں خاص کر کے بہت آنند آؤندا یار۔ رات نوں تاں جنی مرضی گڈی چلا لا میرے توں۔ دنے آ مینوں نا دنے گڈی چلاؤنی ویو ورگی لگدی۔ ایہہ کدوں پٹ کے دتا ایہناں نے ایتھے۔ مشروم وی لینے آ، کہندا 3-4 کلو مشروم وی لے لیو۔ آہو، تیرے فون توں بعد تاں فون آیا سی اوہدے نال ای، جا رہے آں، جا رہے آں کہ نہیں؟ میں کہیا ٹینشن نہ لے، اٹھ گئے اسیں، جا رہے آں۔ چلو ٹھیک ہے جی۔ فیر جانے آں پیلس چ سدھا، اودھر بنی جاندا سامان۔ اسیں آں کڑی والے، کیوں جی؟
ہور۔
اسیں کر رہے آں میزبانی۔
میزبانی۔
تے تہانوں دکھاواں گے سارا تاما جھاما اج۔ ساڈے ولوں پوری کسر نہیں بچنی ہیگی۔ پروگرام ہے ویجیٹیرین، سادہ ویاہ۔ ٹھیک آ سجنو۔ ایہہ چھڑکی۔ او یار، اوہدے پھل وی تاں، لفافہ وی چھوٹا جیہا ساڈا دا۔
چھوٹا جیہا۔
ہیں؟ ایہنوں کہہ فیر تول، بھین چود کہہ دے۔ آ لے پھڑ پیسے۔ 25 دونا 50۔ 500 روپیہ ہو گیا۔ ہاں، کہ 500 روپے دا دے دے بنڈل جیہا اک۔ گوبھی لے لئی آپاں گوبھی۔ اک تول دیو بنڈل یار۔
کوئی گنجائش چھڈ دیو سانوں۔
آہ دیکھو، سب نوں فٹافٹ لگ رہیا جی اوہی۔ آہ لو، 23 کلو دا جی لفافہ۔
او جائے گا بھائی۔
580 روپے۔
آہ موڑ دو ایتھوں۔
آ بھا کرن بندہ۔ صحیح ہے، صحیح ہے۔
ਸਬਜ਼ੀ ਆਪਾਂ ਲੈ ਲਈ, ਹੁਣ ਪਹੁੰਚਣ ਵਾਲੇ ਆ ਪੈਲਸ 'ਚ। ਬੰਦਾ ਕੋਈ ਪਹੁੰਚਿਆ ਹੋਊ ਕਿ ਨਹੀਂ ਆਪਣੇ ਨਾਲ ਦਾ ਪੈਲਸ 'ਚ?
ਮੈਨੂੰ ਨੀ ਲੱਗਦਾ ਕੋਈ ਪਹੁੰਚਿਆ ਹੋਊਗਾ।
ਮੈਨੂੰ ਤਾਂ ਲੱਗਦਾ ਨਹੀਂ, ਮੈਨੂੰ ਤਾਂ ਲੱਗਦਾ ਘਰੇ ਹੀ ਹੋਣੇ ਆ ਸਾਰੇ ਹਜੇ, ਉੱਦਾਂ ਹੀ ਫੋਨਾਂ ਤੇ ਮੈਸੇਜ ਪਾਈ ਜਾਂਦੇ ਆ, ਉੱਠ ਕੇ ਜਾਗ ਕੇ, ਇਹ ਹੋ ਗਿਆ, ਫਲਾਨਾ ਹੋ ਗਿਆ।
ਜਾ ਕੇ ਦੇਖਦੇ ਆ।
ਅੱਜ ਅਸੀਂ ਸਭ ਤੋਂ ਪਹਿਲਾਂ ਉੱਠੇ ਹੋਏ ਨਾ, ਅਸੀਂ ਅੱਜ ਲੱਤ ਉੱਪਰ ਰੱਖਣੇ ਆ ਨਾ। ਸਾਡੇ ਤੋਂ ਬਚ ਕੇ ਦਿਖਾਓਗੇ ਤੁਸੀਂ। ਸਵੇਰ ਸਵੇਰ ਦੇ ਨਜ਼ਾਰੇ ਆ, ਸਵੇਰੇ ਉੱਠਿਆ ਕਰੀਏ ਯਾਰ ਵੈਸੇ ਨਾ।
ਹਾਂ, ਠੀਕ ਆ, ਸੈਰ ਸੂਰ ਕਰਨ ਜਾਣਾ ਯਾਰ।
ਮੈਂ ਤਾਂ ਯਾਰ ਹੁਣ ਚਿੜੀ ਛਿੱਕਾ ਖੇਲਣ ਜਾਇਆ ਕਰਨਾ।
ਕਿੱਥੇ?
ਉਹ ਵਰਧਮਾਨ।
ਅੱਛਾ।
ਉਹਦੇ ਅੰਦਰ ਕੋਰਟ ਬਣਿਆ ਹੋਇਆ ਨਾ, ਨਵਾਂ ਕੋਰਟ ਬਣਾਇਆ ਉਹਨਾਂ ਨੇ।
ਅੱਛਾ।
ਹਾਂ, ਉੱਥੇ ਕਰ ਲਈ ਆਪਾਂ ਗੱਲ। ਚਿੜੀ ਛਿੱਕਾ ਹੈ ਮੇਰੇ ਤੋਂ, ਜਿਹੜਾ ਮੈਂ ਕਸਟਮਾਈਜ਼ ਕਰਾਇਆ ਸੀ ਉੱਥੋਂ।
ਅੱਛਾ।
ਬੰਗਲੌਰ ਤੋਂ। ਉਹ ਖੇਡਾਂਗੇ ਜਾ ਕੇ, ਨਾਲੇ ਸਰੀਰ ਫਿੱਟ ਹੋ ਜੂ ਇਸੇ ਬਹਾਨੇ। ਲੈ, ਬੱਤੀ ਵੀ ਹੋ ਗਈ। ਉਹ ਸਾਲਾ ਵਿੱਚੇ ਰਹਿ ਗਈ, ਕਲੱਚ ਦੱਬਿਆ ਨਹੀਂ ਪੂਰਾ। ਸਾਡੇ ਜੇ ਅਸੀਂ ਆ। ਕੋਲੇ ਦੀਆਂ ਬੱਸਾਂ ਵਾਲੇ ਨਿਰੀ ਬਦਮਾਸ਼ੀ ਦਿਖਾਉਂਦੇ ਅੱਜ ਕੱਲ੍ਹ। ਹੈਂ? ਚੰਡੀਗੜ੍ਹ ਯੂਨੀਵਰਸਿਟੀ। ਲਓ ਜੀ, ਸਮਾਨ ਬਣੀ ਜਾਂਦਾ ਬਾਈ, ਮਿਰਚਾਂ ਕੱਢੀ ਜਾਂਦਾ, ਭੈਣ ਖਲੋਇਆ ਨਹੀਂ ਜਾਂਦਾ ਉਧਰਲੇ ਪਾਸੇ, ਹਨਾ। ਮਿਰਚ ਦੇ ਵਿੱਚ ਮੂਲੀ ਧੱਕ ਕੇ ਆ ਗਏ। ਤੇ ਇਹ ਟ੍ਰੈਂਡ ਨਾ ਵੈਸੇ ਚਲਾ ਗਿਆ। ਜਦੋਂ ਅਸੀਂ ਮਤਲਬ ਹੋਸ਼ ਸੰਭਾਲਣੀ ਸ਼ੁਰੂ ਕੀਤੀ ਸੀ ਨਾ, ਤੇ ਉਦੋਂ ਹਰ ਕੰਧ ਦੇ ਉੱਪਰ, ਹੁਣ ਤੇ ਦੂਜੇ ਬੋਰਡ ਨਿਕਲੀ ਜਾਂਦੇ ਆ ਨਾ, ਪਹਿਲਾਂ ਆਹ ਪੇਂਟਿੰਗ ਚੱਲਦੀ ਹੁੰਦੀ ਸੀ, ਹਨਾ।
ਇਹਨੂੰ ਉਹ ਕਹਿੰਦੇ ਆ ਨਾ, ਕੀ ਕਹਿੰਦੇ ਆ ਇਹਨੂੰ?
ਇਹਨੂੰ ਹੀ ਕਹਿੰਦੇ ਆ।
ਇਹ ਫਾਈਨ ਆਰਟ ਕਹਿੰਦੇ ਆ।
ਫਾਈਨ ਆਰਟ ਕਹਿੰਦੇ ਆ। ਆਪਣੇ ਉਰੇ ਦਬਾ ਦਬਾ ਚੱਲਦਾ ਸੀ ਭਿੰਦਾ ਆਰਟ। ਕੋਈ ਵੀ ਪੇਂਟਿੰਗ ਹੈ ਨਾ, ਭਿੰਦਾ ਆਰਟ। ਬਹੁਤ ਪੇਂਟਿੰਗ ਬਣਾਈ ਆ, ਸਹੀ ਗੱਲ ਆ, ਉਹਨੇ ਉਰੇ ਆਪਣੇ ਨਾ ਆਹ ਵਾਲਾ ਕੰਮ।
ਇਹ ਗੁਰਵਿੰਦਰ ਨੇ ਕੀਤੀ।
ਨਹੀਂ, ਪਰ ਮੈਂ ਉਹ ਗੱਲ ਕਰਦਾ ਵੀ ਮਤਲਬ ਜ਼ਿਆਦਾਤਰ ਆਪਾਂ ਆਪਣੇ ਉਹਦੀ ਦੇਖੀ ਆ ਨਾ। ਭਿੰਦੇ ਬਈ, ਕੰਮ ਉਹਨਾਂ ਦਾ ਹਜੇ ਵੀ ਬਹੁਤ ਆ, ਪਰ ਹੁਣ ਉਹ ਦੂਜਾ ਕੰਮ ਕਰਨ ਲੱਗ ਪਏ ਨਾ ਫਲੈਕਸ ਬੋਰਡ ਦਾ। ਫਲੈਕਸ ਬੋਰਡ ਨੇ ਨਾ ਯਾਰ ਲੋਕਾਂ 'ਚ ਕਲਾ ਮਾਰਤੀ ਯਾਰ। ਹੈਂ? ਪਹਿਲਾਂ ਬਹੁਤ ਕਲਾ ਦੀ ਕਦਰ ਬਹੁਤ ਪੈਂਦੀ ਸੀਗੀ, ਹਨਾ, ਵੀ ਆਹ ਲਿਖਣਾ ਜਾਂ ਉਹ ਲਿਖਣਾ। ਹਾਂ, ਇਹ ਵੀ ਕਲਾ ਦਾ ਨਮੂਨਾ ਹੀ ਆ ਇਹ ਆਰਟੀਫਿਸ਼ੀਅਲ।
ਬਾਈ, ਇਹਦਾ ਕੰਮ ਤਾਂ ਹੈ ਨਹੀਂ ਕੋਈ ਯਾਰ, ਆਹ ਜਿਹੜਾ ਗੱਭੇ ਰੱਖਿਆ। ਠੀਕ ਹੈ ਜੀ, ਇਹ ਮੈਨੂੰ ਲੱਗਦਾ ਰਾਤ ਦੇ ਪ੍ਰੋਗਰਾਮ ਵਾਸਤੇ ਆਇਆ ਇਹ।
ਪਿਆ ਤਾਂ ਪਿਆ ਰਹਿਣ ਦਾ, ਕੋਈ ਗੱਲ ਨਹੀਂ।
ਫੇਰਿਆਂ ਵਾਲੀ ਆ।
ਇਹ ਰਾਤ ਦੇ ਫੇਰਿਆਂ ਵਾਲੀ ਆ ਪ੍ਰੋਗਰਾਮ ਜਿਹਾ।
ਥੋੜ੍ਹੀਆਂ ਲੱਤਾਂ ਵੱਡੀਆਂ ਕਰ ਲਓ ਨਾ।
ਅੱਛਾ, ਕਰਾਈਏ ਫਿਰ ਲੱਤਾਂ ਵੱਡੀਆਂ ਇਹਦੀਆਂ। ਉਹ ਠੇਕੇਦਾਰ ਸਾਹਿਬ ਕਿਹੜੇ ਆ? ਠੇਕੇਦਾਰ ਕੌਣ ਹੈ? ਇਹਨੂੰ ਚੁਕਾ ਦਿਓ ਯਾਰ, ਇਹਦਾ ਕੰਮ ਤੇ ਹੈ ਨਹੀਂ ਕੋਈ ਇੱਥੇ। ਆ ਇਹਦਾ ਸਟੈਂਡ ਜਿਹਦਾ ਐਂ ਚੱਕ ਦਿਓ ਇਹਨੂੰ, ਹੈਂ।
ਮੈਂ
ਵੀ ਉਹੀ ਕਹਿ ਰਿਹਾ।
ਠੇਕੇਦਾਰ ਕਹਿੰਦਾ ਮੈਨੂੰ ਪਹਿਲਾਂ ਚਾਹ ਪਿਆਓ ਮੈਂ। ਠੇਕੇਦਾਰ ਕਹਿੰਦਾ ਮੈਨੂੰ ਪਹਿਲਾਂ ਚਾਹ ਪਿਆਓ, ਮੈਂ ਫੇਰ ਸੋਚੂੰ ਅੱਗੇ ਕੀ ਕਰਨਾ, ਕੀ ਨਹੀਂ ਕਰਨਾ। ਹੈਂ? ਘੜੇ ਵਾਲਾ, ਸੱਸੀ ਪੁੰਨੂ ਵਾਲਾ ਘੜਾ ਇਹੀ ਹੈ ਨਾ। ਸੱਸੀ ਏਸੇ ਘੜੇ 'ਚ ਡੁੱਬ ਕੇ ਮਰੀ ਸੀ। ਇਹਨੇ ਨਹੀਂ ਸੀ ਪਾਰ ਲਾਇਆ ਉਹਨੂੰ।
ਚਾਲੂ ਕਰਾ ਦਈਏ?
ਹਾਂਜੀ।
ਮੈਂ ਚਾਲੂ ਕਰਾ ਦਈਏ?
ਮੈਂ ਕਹਿੰਦਾ ਤੁਹਾਡੀ ਇੱਛਾ ਜੋ ਮਰਜ਼ੀ। ਆਹ ਥੋੜਾ ਨਾ, ਇਹ ਸਾਡੇ ਨੇ ਕਰਤਾ ਧਰਤਾ। ਸਾਡਾ ਅੱਜ ਕੱਲ੍ਹ ਜੋ ਵੀ ਸਭ ਸਮਾਨ ਤਿਆਰ ਹੋਣਾ, ਇਹਨਾਂ ਦੀ ਬਦੌਲਤ ਤਿਆਰ ਹੋਣਾ ਹੈ ਜੀ।
ਚਾਹ ਵਾਲਾ ਸਮਾਨ ਵੀ ਇਹਨਾਂ ਨੇ
ਚਾਹ ਵਾਲਾ, ਹਾਂ। ਸਮਾਨ ਸਾਡੇ ਹੈਗਾ, ਤੁਸੀਂ ਚਾਹ ਬਣਾ ਦਿਓ ਬਸ।
ਬਣੀ ਆ ਭਾਜੀ, ਲੈ ਲਓ।
ਅੱਛਾ, ਐਂ ਪੀਂਦੇ ਆ ਫਿਰ ਕੱਪ ਕੱਪ ਜਾ ਕੇ।
ਇਹਨਾਂ ਨੂੰ ਕਹਿ ਦਿਓ, ਗਲਾਸ ਲੈ ਲਿਓ ਇਹਨਾਂ ਤੋਂ, ਉੱਥੋਂ ਲੈ ਲਓ।
ਬਸ ਠੀਕ ਹੈ, ਠੀਕ ਹੈ, ਠੀਕ ਹੈ। ਕਾਇਮ ਹੋਈਏ ਥੋੜ੍ਹੇ ਜਿਹੇ।
ਨਹੀਂ, ਨਹੀਂ, ਲੈ ਲਓ।
ਸਟਾਲ ਵਾਲੇ ਬੰਦੇ ਪਹੁੰਚ ਗਏ, ਕੰਮ ਰੈਡੀ ਸਟਾਲ? ਬਸ ਠੀਕ, ਠੀਕ, ਠੀਕ। ਮੁਬਾਰਕਾਂ ਬਾਈ। ਅੱਜ ਆਪਾਂ ਜਿਹੜਾ ਕਾਰਜ ਆ, ਉਹ ਨਿਬੜ ਚੱਲਿਆ। ਉਹ ਤੂੰ ਮੈਨੂੰ ਫੋਨ ਮਿਲਾਇਆ ਹੈ।
ਓਏ ਨੂਰੇ ਨੂੰ ਲੈ
ਉਹ ਵੀ ਇੱਥੇ ਆਉਣਗੇ ਫੇਰ ਇਹ ਗੁਰਦੁਆਰਾ ਸਾਹਿਬ। ਉਹ ਤੂੰ ਮੈਨੂੰ ਫੋਨ ਮਿਲਾਇਆ ਹੈ, ਫੋਨ ਕੱਟ ਦੇ। Smart boy. ਪਰ ਅਸੀਂ ਆਪੇ ਲਵਾਂਗੇ, ਤੂੰ ਖਾਲੀ ਦੇ ਦੇ। ਲੈ ਆਈਏ ਯਾਰ, ਆਪਾਂ ਵੀ ਡੇਢ ਮੰਗਦਾ ਯਾਰ ਉਹ।
ਉੱਤੇ ਚੱਲੀਏ ਯਾਰ।
ਡੇਢ ਮੰਗਦਾ।
ਹਰ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ ਮਿਲ, ਹਰ ਜਨ ਭਇਆ ਬੈਰਾਗਿਆ ਬਲਰਾਮ ਜੀਓ। ਸੰਤ ਜਨਾ ਹਰ ਮੇਲ ਹਰ ਜਨ ਮੰਗਲ ਗਾਏ, ਜਨ ਨਾਨਕ ਦੂਜੀ ਲਾਵ ਚਲਾਈ, ਅਨਹਦ ਸ਼ਬਦ ਬਜਾਈ।
ਹਰ ਦੂਜੜੀ ਰਾਮ ਸਤਿਗੁਰ ਪੁਰਖ ਮਿਲਾਇਆ ਬਲ ਰਾਮ ਜੀਓ। ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲ ਰਾਮ ਜੀਓ। ਨਿਰਮਲ ਭਉ ਪਾਇਆ ਹਰ ਗੁਣ ਗਾਇਆ ਹਰ ਮੀਠੈ ਨਾਮ ਅਧੋਰੇ। ਹਰ ਆਤਮ ਰਾਮ ਪਸਾਰਿਆ ਸੁਆਮ ਸਰਬ ਰਹਿਆ ਭਰਪੂਰੇ। ਵਾਹਿਗੁਰੂ ਅੰਦਰ ਬਾਹਰ ਹਰ ਪ੍ਰਭ ਏਕੋ ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਵ ਚਲਾਏ ਅਨਹਦ ਸ਼ਬਦ ਵਜਾਏ ਹਰ ਦੂਜੜੀ ਲਾਭ। ਹਰ।
ਜ਼ਿੰਮੇਵਾਰੀਆਂ ਇਹ ਨਿਬੇੜ ਲਈਆਂ ਇਹ ਸਾਡੇ ਵੱਡੇ ਭਾਈਆ ਸਾਹਿਬ। ਨਵਾਂ 9 ਦਿਨ, ਪੁਰਾਣਾ 100 ਦਿਨ। ਕਿਉਂ ਭਾਈਆ ਜੀ?
ਹੋਰ ਜ਼ਰੂਰ।
ਇਹ ਸਾਡੇ ਸ਼ਰਮਾ ਜੀ ਨੇ। ਇਹ ਕਿਸੇ ਨੇ ਕਿਸੇ ਵੀ ਦੇਸ਼ 'ਚ ਜਾਣਾ ਹੋਵੇ, ਉਹਨਾਂ ਨਾਲ ਸੰਪਰਕ ਕਰੋ, ਟਿਕਟ ਕਰਕੇ ਦਿੰਦੇ ਨੇ। ਆਪਣਾ ਕੰਪਨੀ ਦਾ ਨਾਮ ਬੋਲੋ ਸ਼ਰਮਾ ਜੀ।
ਹੌਲੀਡੇ ਓਡੀਸੀ।
ਹੋਲੀ ਦੇ ਓਡੇਸੀ। ਬਾਕੀ ਤੁਸੀਂ ਮੇਰੇ ਨਾਲ ਸੰਪਰਕ ਕਰ ਲਿਓ, ਆਪਣਾ ਬੈਟ ਵਧੀਆ ਤੋਂ ਵਧੀਆ ਡਿਸਕਾਊਂਟ ਤੇ ਆਪਾਂ ਤੁਹਾਨੂੰ ਪੈਕੇਜ ਕਰਾ ਕੇ ਦੇਵਾਂਗੇ, ਠੀਕ ਹੈ ਜੀ।
ਕਿਸੇ ਨੇ ਹਰਿਦੁਆਰ ਜਾਣਾ ਹੋਇਆ, ਇਹ ਵੀ ਦੱਸ ਦਿਓ, ਆਪਣੇ ਬੰਦੇ ਦਾ ਉੱਥੇ ਸਿੱਕਾ ਚੱਲਦਾ, ਸਿੱਕਾ ਚੱਲਦਾ ਆਪਣੇ ਬੰਦੇ।
ਸਿੱਕਾ ਹਾਂ, ਇਹ ਤਾਂ ਹੈ ਪਰਮਾਤਮਾ ਦੀ ਕਿਰਪਾ ਤੁਹਾਡੇ।
ਹੋਰ ਕੀ, ਆਪਣੇ ਬੰਦੇ ਦਾ ਸਿੱਕਾ ਚੱਲਦਾ ਉੱਥੇ, ਠੀਕ ਹੈ ਨਾ?
ਹਾਂ, ਹਰਿਦੁਆਰ ਲੈਣ ਤੇ ਹਾਂ
ਤੇ ਚਾਹੇ ਬੰਦੇ ਨੇ ਜਾਣਾ ਤੇ ਬੰਦੇ ਦਾ ਸਮਾਨ ਜਾਣਾ, ਠੀਕ ਹੈ ਨਾ, ਆਪਣਾ ਉੱਥੇ ਸਿੱਕਾ ਚੱਲਦਾ।
ਸਮਾਨ ਜਾਣਾ, ਸਿੱਕਾ ਚੱਲਦਾ ਹਾਂ।
ਹਰਿਦੁਆਰ ਤੋਂ ਲੈ ਕੇ ਫਰੀਦਾਬਾਦ, ਫਰੀਦਾਬਾਦ ਤੋਂ ਲੈ ਕੇ ਰਾਜਸਥਾਨ, ਰਾਜਸਥਾਨ ਤੋਂ ਲੈ ਕੇ ਲੁਧਿਆਣਾ, ਆਪਣੇ ਬੰਦੇ ਦਾ ਸਿੱਕਾ ਚੱਲਦਾ।
ਫਰੀਦਾਬਾਦ। ਹਾਂ, ਇਹ ਤਾਂ ਗੱਲ ਹੈ। ਨਹੀਂ, ਭਰਾਵਾਂ ਦੇ ਸਿਰ ਤੇ ਹੀ ਆ ਜੀ, ਭਰਾਵਾਂ ਦੇ ਸਿਰ ਤੇ ਹੀ ਆ ਜੀ।
ਹੋਰ ਕੀ।
ਮਾਣ ਹੁੰਦਾ ਆਪਾਂ ਨੂੰ ਭਰਾਵਾਂ ਤੇ। ਇਹ ਰੋਟੀਆਂ ਖਾਂਦੇ ਉਰੇ ਬਹਿ ਕੇ ਆ ਚੰਗੀ, ਆਪਾਂ ਮਰ ਗਏ ਭੈਣ ਚੋ ਭੁੱਖੇ ਹੈ। ਇਹ ਰੋਟੀਆਂ ਖਾਂਦੇ ਉਰੇ ਬਹਿ ਕੇ। ਇੱਧਰ ਫੈਮਿਲੀ ਮੈਨ ਹੋਇਆ ਹੋਇਆ ਕੰਮ।
ਚੋਂ ਲੰਘਦੀ। ਨੱਚਦੀ ਸੀ ਬੇਪਰਵਾਹ ਖਿੜੀਆਂ ਉਹ ਧੁੱਪਾਂ ਵਿੱਚ, ਜਾਂਦੀ ਸੀ ਗਵਾਚ ਸੰਘਣੀ ਰਾਤ ਦੀਆਂ ਚੁੱਪਾਂ ਵਿੱਚ। ਖੌਰੇ ਉਹ ਮੌਸਮ ਹੀ ਸੀ ਇੱਕ ਵੱਖਰੀ ਅਦਾ ਦਾ, ਇੱਕ ਮੁੰਡਾ ਇੱਕ ਕੁੜੀ ਦਾ ਕਿਵੇਂ ਨਾ ਦਿਲ ਹਾਰਦਾ।
ਪਰਾਂ ਆ ਜਾ ਯਾਰ।
ਲੜੋ ਨਾ, ਲੜੋ ਨਾ।
ਆਪਣੇ ਉਸਤਾਦ ਕੋਲ ਲੈ ਲਿਓ ਪੈਸੇ।
ਹਾਂ,
ਉਹ ਕਹਿੰਦੇ ਜਦ ਤੱਕ ਉਸਤਾਦ ਜੀ ਨਹੀਂ ਬੋਲਦੇ ਅਸੀਂ ਲੜਾਂਗੇ। ਫਿਰ ਉਹ ਲੜੇ ਉੱਥੇ ਜਾ ਕੇ, ਪੂਰਾ ਲੜੇ ਉੱਥੇ।
ਨਾ ਨਾ, ਉਸਤਾਦ ਵੀ ਚੁੰਬਕ ਲੈ ਕੇ ਗਏ, ਉਸਤਾਦ ਚੁੰਬਕ ਲੈ ਕੇ ਸਾਰੇ ਇਕੱਠੇ ਕੀਤੇ ਵੇ।
ਹਾਲੀ ਕਦੋਂ ਬੰਨਣਾ ਉਹਨਾਂ ਨੂੰ, ਉਹ ਤਾਂ ਰੋਈ ਜਾਂਦੇ ਉਹਦੇ।
ਹੁਣ ਮਰਨ ਨੂੰ ਕਹਿ।
ਮੇਰੇ ਵੱਲੋਂ ਮਰਨ ਕਹਿ, ਮੇਰੇ ਵੱਲੋਂ ਮਰਨ, ਜ਼ਹਿਰ ਖਾ ਕੇ ਮਰਨ ਕਹਿ।
ਬਾਈ ਵਲੋਗ ਬੰਦ ਕਰ ਦੇ।
ਤੂੰ ਕਹਿ ਦੇ ਨਾ, ਤੂੰ ਬੋਲ ਨਾ, ਜ਼ਹਿਰ ਖਾ ਕੇ ਮਰ ਤੇ ਮੇਰੇ ਵੱਲੋਂ ਕੌਣ ਵੀ, ਮੇਰੇ ਕੋਈ ਬੰਦੇ ਨਹੀਂ।
ਤੂੰ ਕਹਿ ਮੇਰੇ ਵੱਲੋਂ ਜ਼ਹਿਰ ਖਾ ਕੇ ਮਰਨ ਕਹਿ, ਅਸੀਂ ਉਹਨਾਂ ਦੇ ਕੋਈ ਉਸਤਾਦ ਨਹੀਂ।
ਬੀਪ ਲਾਉਣੀ ਪੈਣੀ, ਮੇਰੀਆਂ ਗਾਲਾਂ ਕੱਟੀਆਂ ਨੇ, ਬੀਪ ਵੱਡੀ ਲੈ ਜਾਣੀ।
ਕੋਈ ਚੱਕਰ ਨਹੀਂ।
ਚਲੋ ਇਹ ਤਾਂ ਚੱਲਦਾ ਰਹਿਣਾ ਏਦਾਂ ਵੀ।
ਆਏ ਹਾਏ,
ਭਾਬੀ ਨੇ ਦੇਖ ਲਾ, ਇੱਕ ਗਲਾਸ ਰੱਖ ਲਿਆ ਸੀਗਾ ਬਚਾ ਕੇ।
ਹਾਂ,
ਢੋਲ ਨੂੰ ਦੇਣਾ।
ਵੀ ਸੈਂਟੀ ਪੀਊਗਾ।
ਢੋਲ ਮਤਲਬ ਢੋਲਾ, ਦੂਜਾ ਨਹੀਂ ਢੋਲ।
ਢੋਲਾ, ਆ ਢੋਲ, ਸੜੱਖਿਆਂ ਸੜੱਖਾ ਮੁੰਡਾ ਢੋਲ ਗੱਭਰੂ।
ਯਾਰ ਯਾਰ ਯਾਰ, ਹਣੀ ਵਾਲੀ ਗੱਲ ਨਾ ਹਣੀ ਉਹ ਉਧਰ
ਓ ਭਰਾਵਾ ਬੱਸ ਕਰ ਹੁਣ, ਬੱਸ ਕਰ ਭਰਾਵਾ।
ਬਸ ਕਰੋ ਬਾ, ਚਲੋ ਮਿੱਟੀ ਪਾਓ, ਮਿੱਟੀ ਪਾਓ, ਮਿੱਟੀ ਪਾਓ, ਮਿੱਟੀ ਪਾਓ, ਮਿੱਟੀ ਪਾਓ,
ਮਿੱਟੀ ਪਾ ਦੋ। ਕਿੰਨਾ ਲਾ ਵੀ ਗਿਣਤੀ ਕਰੀਏ ਕਿੰਨੇ ਕਿੰਨੇ।
ਨਾ ਨਾ
ਮਿੱਟੀ ਕੀ
ਮਿੱਟੀ ਪਾਓ,
ਕਰ ਭਰਾ ਤੂੰ ਖੁਸ਼ ਰਹਿ।
ਪਾਓ, ਮਿੱਟੀ ਪਲੀਤ ਤਾਂ ਕਰਦੀ।
ਮਿੱਟੀ ਪਾਓ, ਟੋਆ ਪੁੱਟੋ, ਮਿੱਟੀ ਪਾਓ। ਚਾਹੇ ਤੇਰਾ ਸਾਥ ਦਿੰਨੇ ਅਸੀਂ, ਕੁਛ ਨਹੀਂ ਹੋ ਚੱਲਿਆ ਯਾਰ।
ਹੁਣ ਕੀ ਹੋਣਾ, ਉਹ ਸਵੇਰ ਦਾ ਤਾਂ ਰੌਲਾ ਪਾਇਆ, ਹੁਣ ਤਾਂ ਰਿਹਾ ਹੀ ਕੁਛ ਨਹੀਂ, ਹੁਣ ਤਾਂ ਰਿਹਾ ਹੀ ਕੁਛ ਨਹੀਂ, ਹੁਣ ਤਾਂ ਰਿਹਾ ਹੀ ਕੁਛ ਨਹੀਂ।
ਐਸੇ ਬਾਈ ਮੈਨੂੰ ਪਤਾ ਹੁਣ ਲੱਗਿਆ ਨਾ, ਪਰ
ਕੀ ਪਤਾ ਹੁਣ ਲੱਗਿਆ ਤੂੰ ਸਾਲਾ ਇਹ
ਤਾਂ ਹੀ ਤਾਂ ਫਿਰ
ਓਏ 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 ਓਏ,
ਤੋਂ ਮੰਗਵਾਉਣਾ ਨੀ ਕੋਈ।
ਸਾਲੀ ਨਿਗਾਹ ਚਲੀ ਗਈ ਮੇਰੀ, ਮੈਂ ਕਿਹਾ
ਸਰ ਕੋਈ ਗੱਲ
ਜੀ ਮੈਂ ਬਹਿ ਰਿਹਾ
ਉਹ ਤੇਰਾ ਤਾਂ ਨਹੀਂ ਭਰਾਵਾ,
ਹਾਂ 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 ਹਾਂ,
ਸਾਨੂੰ ਸ਼ਗਨ ਨਹੀਂ। ਮੈਡਮ ਆਪਾਂ ਨੂੰ ਸ਼ਗਨ ਨਹੀਂ ਆਇਆ। ਉਹਨੇ ਚੇਚਾ ਲਾਮਾ ਦਿੱਤਾ, ਤੂੰ ਦੇ ਕੇ ਆਇਆ ਸ਼ਗਨ ਲੈ ਲਾ ਭਰਾਵਾ, ਏਡੀ ਗੱਲ ਆ।
ਅੰਕਲ ਕੋ ਜਾ ਯਾਰ। ਓ ਯਾਰ ਛੱਡੋ ਹੁਣ, ਮੈਂ ਆਇਆ ਬਸ ਕਰੋ।
ਉਹ ਕੋਈ ਨਹੀਂ, ਉਹ ਯਾਰ ਤੂੰ
ਇਹਦੇ ਬੰਦੇ ਲੜ ਪਏ ਸੀਗੇ।
ਲੋਗੋ ਬਣਾ ਰਹੇ ਭਰਾਵਾ।
ਛਡਾਇਆ ਕਿਉਂ ਨਹੀਂ ਆ? ਖੜੇ ਸਾਰੇ ਤੇਰੇ ਕੰਨੀ ਦੇਖੀ ਜਾਂਦੇ। ਕਹਿ ਉਹਨਾਂ ਨੂੰ ਵੀ ਸਾਡਾ ਆਪਣਾ ਘਰ ਦਾ ਵਿਆਹ ਯਾਰ, ਇਹਨੂੰ ਇਹ ਕਹਿਣਾ ਚਾਹੀਦਾ ਸੀ ਨਾ।
ਘਰ ਦਾ
ਮੈਂ ਜਦੋਂ ਉਹਨਾਂ ਨੇ ਇਕੱਠੇ ਕਰ ਲਏ, ਹਾਕ ਮਾਰ ਕਰ ਓਏ ਸਾਰੇ ਇੱਕ ਪਹਿਲਾਂ ਕਿਆ ਮੰਡੀਆਂ ਬਾਅਦ ਚ ਕਰਾਂਗੇ।
ਇਹਨੂੰ ਕਿਹਾ ਤਾਂ ਹੈਗਾ।
ਇੱਕ ਤੇਰਾ ਦੋ ਮੇਰੇ।
हाँ, मैं भी कहने लगे नहीं केड़ी फिल्म का सीन है, एक भगवान का, जो भगवान का वो भी मेरा, जो तेरा है उसमें से भी आधा कर दे। ਉਹ ਬਹੁਤ ਘੈਂਟ ਸੀਨ ਹੈ ਯਾਰ ਉਹ ਫਿਲਮ ਦਾ ਨਾ।
ਉਹ ਸਾਲਾ ਮੁੜ ਕੇ ਹਣੀ ਲੜ ਪਏ ਘਰੇ ਜਾ ਕੇ, ਮੈਨੂੰ ਸਿੱਕੇ ਦਿੱਤੇ ਨਹੀਂ ਉਹਨਾਂ ਨੇ।
ਉਹ ਭਰਾਵਾ, ਉਹ ਸ਼ੁਕਰ ਆ, ਉਹ ਮਜ਼ਾਕ ਨਹੀਂ, ਇੱਕ ਮੈਂ ਸੱਚੀ ਗੱਲ ਕਹਾਂ, ਸ਼ੁਕਰ ਆ ਵੀ ਉਹਨੇ ਪੱਗ ਮੈਂ ਨਵੀਂ ਕਹਿ ਕੇ ਸਵੇਰੇ ਬਣਵਾਤੀ, ਨਹੀਂ ਤਾਂ 100% ਮੈਚ ਕਰ ਗਿਆ ਸੀ।
ਪਾਗਲ ਹੋ ਗਏ। ਉਹ ਕਿੱਥੇ ਮੈਚ ਕਰ ਗਿਆ ਸੀ ਯਾਰ,
ਰੰਗ ਉੱਡਿਆ ਜਿਹੜੀ ਪੱਗ
ਆਹ ਪੱਗ
ਤੁਸੀਂ ਗਿਆ, ਹੋਰ ਕਿਸੇ ਨੇ ਨਹੀਂ ਗਿਆ।
ਯਾਰ,
ਨੂਰੀ ਵੀ ਕਹਿੰਦਾ ਸਹੀ ਸੀ।
ਕਿਹੜੀ ਪੱਗ ਸੀ ਉਹ?
ਰੰਗ
ਆਹੀ ਸੀ ਮੈਰੂਨ।
ਆਈ ਜੀ ਰੰਗ ਇਹ ਬੰਨੀ ਬਹੁਤ ਸੀ ਨਾ ਇਹਨੇ।
ਉਹ ਪੱਗ ਬੰਨੀ ਸੀ, ਥੋੜਾ ਰੰਗ ਜਿਹਾ ਉੱਡਿਆ ਹੋਇਆ।
ਬਸ ਇਹਨੂੰ ਇੱਕ ਚੀਜ਼ ਲਾਉਣੀ ਸੀ,
ਤੇ ਬੰਦ ਦਾ ਬੰਦ ਹੀ ਨਹੀਂ।
ਨਹੀਂ, ਉਹ ਰੰਗ ਮੈਂ ਤੈਨੂੰ ਜੈਨੂਇਨ ਹੀ ਕਹਿਣ ਦੀ, ਮੈਂ ਗਲਤ ਨਹੀਂ ਕਿਹਾ।
ਉਹ ਰਹਿ ਗਈ, ਉਹ ਮਾਸ ਜਿਹਾ ਲਾਉਣਾ ਸੀ, ਬਾਕੀ ਲੈ ਆ ਜਲਦੀ ਹੋ ਰਹਿ ਗਈ ਬਾਕੀ।
ਉਹ ਭਰਾਵਾ ਵਾਪਸੀ ਕਰਕੇ
ਓਏ ਓਏ ਓਏ, ਹਨੀ ਹਨੀ ਯਾਰ।
ਬੰਦ ਵਾਲੇ ਪੰਪ ਨਹੀਂ ਦਾ ਉਹਨਾਂ ਨੇ।
ਨਹੀਂ ਨਹੀਂ ਨਹੀਂ, ਫਿਰ ਮੈਂ ਆਪਾਂ ਰਾਤ ਵਾਲਾ ਟੌਪਿਕ ਛੇੜ ਦਾਂਗੇ, ਦੇਖ ਲਾ ਫਿਰ।
ਫਿਰ ਤੁਸੀਂ ਤੈਨੂੰ ਕਹਿਣਾ ਡੈਡੀ ਹੈਲੋ ਅਬੇ ਵੀ ਨਾਲਾ ਗੇਟ ਕੋਲ ਮੈਂ ਪਤਾ ਆਣਾ ਜੋਤਾ।
ਮੈਂ ਕਹਿੰਦਾ ਉਹ ਦੇਖੋ ਰਾਤ ਉਰੇ ਆ ਪਹਿਲਾਂ ਮਾੜਾ ਜਿਹਾ।
ਦੇਖੋ ਦੇਖੋ, ਤੂੰ ਉਧਰ ਹੀ ਕੱਢ ਦੇ ਕੈਮਰਾ, ਕੈਮਰਾ ਉਧਰ ਕਰ ਦੇ ਕੈਮਰਾ।
ਨਾ ਨਾ ਉਰੇ। ਨਹੀਂ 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 ਨਹੀਂ, ਰਾਤ ਵਾਲਾ ਡਾਇਲੌਗ ਬੋਲ, ਡਾਇਲੌਗ ਬੋਲ ਰਾਤ ਵਾਲਾ ਡਾਇਲੌਗ ਬੋਲ, ਰਾਤ ਵਾਲਾ।
ਉਹ ਆ ਗਏ,
ਹਾਂ, ਰਾਤ ਵਾਲਾ ਡਾਇਲੌਗ ਬੋਲ, ਡਾਇਲੌਗ ਡਾਇਲੌਗ, ਉਹ ਡਾਇਲੌਗ ਪਹਿਲਾਂ ਬੋਲ ਕੇ ਜਾ, ਡਾਇਲੌਗ ਬੋਲ ਕੇ ਜਾ, ਡਾਇਲੌਗ ਬੋਲ ਕੇ ਜਾ ਰਾਤ ਵਾਲਾ।
ਆ ਗਏ, ਚਲੋ ਚਲੋ, ਗੱਡੀ ਆ ਗਈ ਓਏ, ਚਲੋ ਗੱਡੀ ਆ ਗਈ, ਚਲੋ।
ਯਾਰ ਮੈਂ ਜਾਣਾ ਵਾ, ਪੈਗ ਪਾ ਦੋ ਫਟਾਫਟ।
ਹਾਂ, ਪੈਗ ਪਾ ਦੋ ਫਟਾਫਟ।
ਖਤਮ ਹੋ ਗਿਆ।
ਹਾਂ,
ਫੇਰ ਯਾਰ ਮੈਂ ਜਾਣਾ ਵਾ, ਇੱਕ ਹੋਰ ਪਾ ਦੋ।
ਨਹੀਂ, ਪਹਿਲੀ ਵਾਰ ਆਹ ਡਾਇਲੌਗ ਮੈਂ ਕਿੰਨੇ ਕੁ ਵਜੇ ਬੋਲਿਆ? 9:30 ਵਜੇ ਬੋਲਿਆ ਸੀ।
9:30 ਵਜੇ ਬੋਲੇ ਬਸ,
ਮਤਲਬ 12:30।
ਨਹੀਂ ਨਹੀਂ, 9 ਵੱਜ ਗਏ ਸੀ ਭਰਾਵਾ, 9 ਵੱਜ ਗਏ ਸੀ ਉਸ ਟਾਈਮ।
9 ਵੱਜ ਗਏ।
ਨਹੀਂ ਨਹੀਂ, 12:30 ਵਜੇ ਤੱਕ ਕਿੱਦਾਂ ਬੋਲੇਗਾ? ਪਾਓ ਯਾਰ, ਮੈਂ ਜਾਣਾ ਯਾਰ।
12:30 ਵਜੇ ਲਾਸਟ ਪੈਗ ਬਣਿਆ, ਉਸ ਤੋਂ ਬਾਅਦ ਇਹਦੀ ਅੱਖ ਬੰਦ ਹੋ ਗਈ ਸੀ।
ਹੋਰ ਨਾ ਪਾਊਗਾ।
ਜਾਗੋ ਵਾਲੇ ਦਿਨ ਵੀ ਇਹਨੇ ਕਿਹਾ ਕਿ ਮੈਂ ਰੋਟੀ
ਆ ਜਾ ਹੁਣ।
ਜਾਗੋ ਵਾਲੇ ਦਿਨ ਵੀ ਕਹਿੰਦੇ ਰੋਟੀ ਖਾ ਲਈ, ਕਹਿੰਦਾ ਮੈਂ ਰੋਟੀ ਨਹੀਂ
ਇਹ ਕਹਾ ਸਿਲੰਡਰ ਮੈਂ ਉਰੇ ਰਖਾ ਇੱਥੇ।
ਸਵੇਰ ਨੂੰ ਚੇਤੇ ਆਇਆ।
ਸਵੇਰੇ ਚੇਤੇ ਆ ਕਿ ਉਹ ਦੋ ਵਾਰ ਖਾ ਲਈ।
ਕੂਣੀ ਮੋੜ ਇੱਥੇ ਹੀ ਆ।
ਕੂਣੀ ਮੋੜ ਆ ਮੇਰਾ ਯਾਰ, ਉੱਤੋਂ ਮੇਰਾ ਸਿਰ ਦੁਖੇ, ਇੱਥੇ ਹੀ ਆ ਕੂਣੀ ਮੋੜ। ਮੈਂ ਆਇਆ ਯਾਰ ਫੋਰਟਿਸ ਹਸਪੀਟਲ ਦੇ ਉੱਤੋਂ ਘੁਮਾ। ਓਕੇ, ਬਲੌਗ ਬੰਦ ਕਰੋ।
ਹੋਣੀ ਚਾਹੀਦੀ ਆ।
ਲੈ ਵੀ ਸ਼ੇਰਾ, ਤੇਰੀ ਗੈਰ ਮੌਜੂਦਗੀ 'ਚ ਤੇਰੀ ਮੌਜੂਦਗੀ ਅਸੀਂ ਦਿਖਾਤੀ ਇੱਥੇ।
ਸਿੰਗਰ ਸਾਹਿਬ,
ਤੇਰਾ ਬਰਥਡੇ ਉਹਨਾਂ ਦਾ ਨਾਲ ਭਾਈਆ ਸਾਹਿਬ ਸਾਡੇ ਅੰਮ੍ਰਿਤਸਰ ਤੋਂ। Happy birthday to you. ਜਿਉਂਦਾ ਰਹਿ ਵੀ ਮੁੰਡਿਆ, ਤੇਰੀ ਉਮਰ ਲੰਬੀ ਹੋਵੇ। ਅਸੀਂ ਜਲਦੀ ਤੋਂ ਪਹਿਲਾਂ ਸਕਾਰਪੀਓ ਨੇ ਲੈ ਕੇ ਆਈਏ। ਹੁਣ ਸਾਡੀ ਉੱਤੇ ਨਿਗਾਹ ਖੜੀ ਆ। ਥਾਰ ਤੇ ਆਪਾਂ ਲੈ ਆਏ ਅਗਲੇ ਮਹੀਨੇ, ਉਹਦਾ ਕੋਈ ਚੱਕਰ ਨਹੀਂ।